ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ ਪਿੰਡਾਂ ਦੇ ਜਾਏ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ ਸੰਤਰਿਆਂ ਦਾ ਪੌਦਾ। ਤੁਸੀਂ ਦੇਖ ਸਕਦੇ ਹੋਗੇ ਕਿੰਨੇ ਜ਼ਿਆਦਾ ਸੰਤਰੇ ਲੱਗੇ ਹੋਏ ਨੇਗੇ। ਬਹੁਤ ਆ ਦੇਖੋ, ਬਹੁਤ ਜ਼ਿਆਦਾ ਸੰਤਰੇ ਲੱਗੇ ਨੇਗੇ। ਕੋਈ ਜ਼ਿਆਦਾ ਖਾਸ ਵੱਡਾ ਨਹੀਂ ਹੈਗਾ ਗਾ ਇਹ ਪੌਦਾ, ਬਿਲਕੁਲ ਛੋਟਾ ਜਿਹਾ ਹੀ ਹੈਗਾ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਲਗਾ ਸਕਦੇ ਹੋਗੇ, ਵਧੀਆ ਫਰੈਸ਼ ਫਰੂਟ ਖਾ ਸਕਦੇ ਹੋਗੇ। ਆਹ ਦੇਖੋ, ਉੱਪਰ ਤੱਕ ਲੱਗੇ ਹੋਏ ਨੇਗੇ ਇਧਰਲੇ ਹਰ ਇੱਕ ਸਾਈਡ ਤੇ। ਤੇ ਇਸ ਨੂੰ ਲਗਾਉਣਾ ਕੋਈ ਵੱਡੀ ਗੱਲ ਨਹੀਂ ਹੈਗੀ ਗੀ। ਲਗਭਗ ਪੰਜਾਬ ਦੇ ਵਿੱਚ ਤਾਂ ਇਹ ਆਮ ਹੋ ਜਾਂਦੇ ਨੇਗੇ, ਘਰਾਂ ਦੇ ਵਿੱਚ ਵੀ ਲੱਗ ਜਾਂਦੇ ਨੇਗੇ। ਬਸ ਸਾਡੇ ਵੀ ਥੋੜ੍ਹੀ ਜਿਹੀ ਜਗ੍ਹਾ ਸੀਗੀ ਤੇ ਅਸੀਂ ਕੋਸ਼ਿਸ਼ ਕੀਤੀ ਵੀ ਉੱਥੇ ਲਗਾਇਆ ਜਾਵੇ। ਤੇ ਇਹਦੇ ਥੱਲੇ ਅਸੀਂ ਲਗਾਈ ਹੋਈ ਸੀਗੀ ਪੇਠਾ, ਜਿਹਨੂੰ ਕੱਦੂ ਵੀ ਕਹਿ ਦਿੰਦੇ ਹੈਗੇ। ਕਈ ਲੋਕ ਕੱਦੂ ਕਹਿ ਦਿੰਦੇ ਨੇ, ਕਈ ਲੋਕ ਪੇਠਾ ਕਹਿ ਦਿੰਦੇ ਨੇਗੇ, ਉਹਦੀ ਵੇਲ। ਤੇ ਤੁਸੀਂ ਦੇਖ ਸਕਦੇ ਹੋਗੇ, ਇਹਦੇ ਉੱਪਰ ਤੁਹਾਨੂੰ ਪੇਠਾ ਵੀ ਦਿਖਾਉਂਦੇ ਆਂਗੇ ਲੱਗਿਆ ਹੋਇਆ। ਦੇਖੋ, ਬਹੁਤ ਫੁੱਲ ਆ ਰਹੇ ਨੇ ਕਿ ਤੁਸੀਂ ਦੇਖ ਸਕਦੇ ਹੋਗੇ। ਬਿਲਕੁਲ ਛੋਟ ਥੋੜ੍ਹਾ ਜਿਹਾ ਥਾਂ ਗਾ ਤੇ ਇਹਦੇ ਵਿੱਚ ਨਾ ਟੂਟੀ ਦਾ ਪਾਣੀ ਹੈਗਾ ਜਿਹੜਾ ਆਪਣਾ, ਉਹ ਅਸੀਂ ਪਾਉਂਦੇ ਹੁੰਦੇ ਹੈਗੇ। ਤੇ ਵਧੀਆ ਪੌਦਿਆਂ 'ਚ ਪਾਣੀ ਪੈਂਦਾ ਰਹੇ, ਪਾਣੀ ਆਉਂਦਾ ਰਹੇ। ਤੇ ਲਗਭਗ ਇਹਨਾਂ ਨੂੰ ਰੋਜ਼ ਹੀ ਪਾਣੀ ਚਾਹੀਦਾ, ਕਿਉਂਕਿ ਹੁਣ ਗਰਮੀ ਹੈ ਤੇ ਗਰਮੀ ਦੇ ਵਿੱਚ ਤਾਂ ਹਰ ਇੱਕ ਪੌਦੇ ਨੂੰ ਪਾਣੀ ਚਾਹੀਦਾ ਹੀ ਚਾਹੀਦਾ ਹੁੰਦਾ ਗਾ। ਤੇ ਜਿੰਨਾ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ, ਉਨੀ ਹੀ ਜ਼ਿਆਦਾ ਵਧੀਆ ਆਪਾਂ ਨੂੰ ਸਬਜ਼ੀਆਂ ਫਲ ਦੇਣਗੇ। ਤੇ ਇਸ ਲਈ ਅਸੀਂ ਇੱਥੇ ਇਹ ਪੌਦਾ ਲਗਾਇਆ ਸੀਗਾ ਵੀ ਨਾਲੇ ਤਾਂ ਪੇਠੇ ਦੀ ਵੱਲ ਦੇ ਵਿੱਚ ਪਾਣੀ ਪੈ ਜੇ ਤੇ ਨਾਲੇ ਪੌਦੇ ਨੂੰ ਪਾਣੀ ਮਿਲ ਜਾਵੇ। ਦੇਖ ਸਕਦੇ ਹੋ ਤੁਸੀਂ। ਤੇ ਅਸੀਂ ਬਣਾ ਰਹੇ ਸੀਗੇ ਇੱਥੇ ਕਿਆਰੀਆਂ। ਆਹ ਦੇਖੋ, ਮਿਰਚਾਂ ਵੀ ਵਧੀਆ ਲੱਗਣ ਲੱਗ ਗਈਆਂ ਹੁਣ ਤਾਂ, ਬਹੁਤ ਲੱਗੀਆਂ ਪਈਆਂ ਨੇ ਉੱਧਰਲੀ ਸਾਈਡ। ਇੱਥੇ ਅਸੀਂ ਬਣਾ ਰਹੇ ਸੀ ਕਿਆਰੀਆਂ ਹੋਰ। ਇੱਥੋਂ ਅਸੀਂ ਪਿਆਜ਼ ਸੀਗੇ ਜਿਹੜੇ ਉਹ ਸਾਰੇ ਕੱਢ ਲਏ ਸੀਗੇ, ਵਧੀਆ ਹੋ ਗਏ ਸੀਗੇ ਸਾਰੇ ਪਿਆਜ਼। ਤੇ ਆਹ ਦੇਖੋ, ਗੰਨੇ ਵੀ ਬਸ ਥੋੜ੍ਹੇ ਜਿਹੇ ਛੱਡਤੇ ਸੀਗੇ ਅਸੀਂ, ਹੁਣ ਦੂਸਰੀ ਸਾਈਡ ਲਗਾ ਦਿੱਤੇ ਨੇਗੇ।
ਤੇ ਆਹ ਦੇਖ ਸਕਦੇ ਹੋ ਤੁਸੀਂ, ਆਪਣੇ ਟਮਾਟਰ ਵੀ ਬਿਲਕੁਲ ਪੱਕੀ ਜਾਂਦੇ ਨੇਗੇ ਹੁਣ ਤਾਂ। ਇਹ ਜਦੋਂ ਸਰਦੀਆਂ ਦਾ ਐਂਡ ਜਾਂਦਾ ਨਾ, ਉਦੋਂ ਤੁਸੀਂ ਲਿਆ ਕੇ ਛੋਟੀ ਛੋਟੀ ਪਨੀਰੀ ਵੀ ਮਿਲ ਜਾਂਦੀ ਹੈ ਮਾਰਕੀਟ ਦੇ ਵਿੱਚੋਂ। ਅਤੇ ਜੇਕਰ ਤੁਸੀਂ ਉਂਝ ਬੂਝੇ ਲਗਾਉਣੇ ਹੁੰਦੇ, ਉਂਝ ਵੀ ਆਪਾਂ ਘਰੇ ਵੀ ਬੀਜਾਂ ਤੋਂ ਤਿਆਰ ਕਰ ਸਕਦੇ ਹੈਗੇ। ਜਿਵੇਂ ਮਿਰਚਾਂ ਦੇ ਬੀਜ ਹੋ ਗਏ, ਟਮਾਟਰ ਦੇ ਬੀਜ ਹੋ ਗਏ, ਉਹਨਾਂ ਤੋਂ ਤਿਆਰ ਕਰ ਸਕਦੇ ਹੈਗੇ ਆਪਾਂ ਪੌਦੇ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਹਾਂ ਅਸੀਂ, ਇਹ ਦੇਖੋ, ਇਹ ਸੀ ਹਲਦੀ। ਹਲਦੀ ਉੱਗਰੀ ਹੋਈ ਹੈਗੀ, ਪਿਛਲੇ ਸਾਲ ਲਗਾਈ ਸੀਗੀ, ਪਰ ਹੁਣ ਇਹ ਥੋੜ੍ਹੀ ਥੋੜ੍ਹੀ ਆ ਰਹੀ ਹੈ ਫੁੱਟ ਕੇ। ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਪੌਦਿਆਂ ਨੂੰ ਲਗਾ ਸਕਦੇ ਹੋਗੇ। ਵਧੀਆ ਆਪਣੇ ਘਰ ਦੀਆਂ ਟੁੱਟੀਆਂ ਹੋਈਆਂ ਚੀਜ਼ਾਂ, ਘਰ ਦੀਆਂ ਬਣੀਆਂ ਹੋਈਆਂ ਚੀਜ਼ਾਂ ਸਵਾਦ ਲੱਗਦੀਆਂ ਨੇ। ਅਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਭਿੰਡੀਆਂ। ਦੇਖੋ, ਇੱਧਰ ਆਪਾਂ ਭਿੰਡੀਆਂ ਲਗਾਈਆਂ ਹੋਈਆਂ ਸੀ, ਲੱਗੀਆਂ ਪਈਆਂ ਨੇ ਵੀ, ਦੇਖਿਓ। ਤੇ ਇਹ ਆਪਾਂ ਤੋੜਾਂਗੇ। ਤੇ ਉਧਰ ਸਾਡੇ ਕੁੱਕੜ ਹੈ ਜਿਹੜੇ, ਉਹ ਆਵਾਜ਼ਾਂ ਲਗਾ ਰਹੇ ਨੇਗੇ, ਬਾਂਗਾਂ ਦੇ ਰਹੇ ਨੇ। ਬਸ ਇਹਦੇ ਵਿੱਚ ਵੀ ਥੋੜ੍ਹੀ ਜਿਹੀ ਖੁਰਪੀ ਮਾਰਨ ਵਾਲੀ ਸੀਗੀ, ਕਿਉਂਕਿ ਘਾਹ ਥੋੜ੍ਹਾ ਜਿਹਾ ਹੋਰ ਉੱਗ ਰਿਹਾ ਹੈ, ਮੀਂਹ ਪੈ ਗਿਆ ਇੱਕ ਦੋ ਵਾਰ ਤਾਂ ਕਰਕੇ। ਅਤੇ ਉੱਪਰ ਇਹਦੇ ਨਾਲ ਹੀ ਹੈਗਾ ਗਾ ਜੀ ਆੜੂਆਂ ਦਾ ਪੌਦਾ। ਅਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਪਲੀਜ਼। ਇੱਕ ਮੈਨੂੰ ਨਾ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਜੇਕਰ ਕੁਝ ਕਮੀ ਰਹਿ ਗਈ ਹੋਵੇ ਤਾਂ ਮੈਨੂੰ ਵੀ ਨੌਲੇਜ ਆ ਜਾਂਦੀ ਹੈ ਥੋੜ੍ਹੀ ਥੋੜ੍ਹੀ। ਅਤੇ ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਲਿਓ ਪ੍ਰੈਸ, ਤਾਂ ਜੋ ਤੁਹਾਡੇ ਕੋਲ ਮੇਰੀਆਂ ਵੀਡੀਓ ਦੀ ਨਵੀਂ ਨਵੀਂ ਜਿਹੜੀ ਨੋਟੀਫਿਕੇਸ਼ਨ ਹੈ ਉਹ ਪਹੁੰਚ ਸਕੇ। ਧੰਨਵਾਦ ਦੋਸਤੋ, thank you.